ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਵਾਲੇ ਮਾਮਲੇ ਦੇ ਉੱਤੇ ਹੁਣ ਵੱਡੀ ਕਾਰਵਾਈ ਹੋ ਸਕਦੀ ਹੈ, ਇਹਦੀਆਂ ਕਨਸੋਆਂ ਮਿਲਣ ਲੱਗ ਗਈਆਂ ਨੇ ਔਰ ਕਾਰਵਾਈ ਜਿਹੜੀ ਹੋ ਸਕਦੀ ਹੈ ਉਹ ਅਦਾਲਤ ਵੱਲੋਂ ਹੋ ਸਕਦੀ ਹੈ, ਇਹਦੀਆਂ ਚਰਚਾਵਾਂ ਚੱਲ ਗਈਆਂ ਨੇ। ਖਾਸ ਤੌਰ ਦੇ ਉੱਤੇ ਹੁਣ ਸੀਨੀਅਰ ਪੱਤਰਕਾਰ ਵੀ ਤਰਕ ਕਰਦੇ ਪਏ ਆ, ਦਲੀਲਾਂ ਦੇ ਰਹੇ ਆ, ਸੂਤਰਾਂ ਹਵਾਲਿਓਂ ਖਬਰਾਂ ਆ ਰਹੀਆਂ ਨੇ ਕਿ ਹੁਣ ਅਦਾਲਤੀ ਸਫ਼ਰ ਜਿਹੜਾ ਉਹ ਤੈਅ ਕੀਤਾ ਜਾ ਸਕਦਾ, ਜਿਹਦੇ ਵਿੱਚ ਐਗਜ਼ੈਕਟਿਵ ਕਮੇਟੀ ਦੇ ਮੈਂਬਰ ਵੀ ਫਸ ਸਕਦੇ ਨੇ। ਖਾਸ ਤੌਰ ਦੇ ਉੱਤੇ ਸੀਨੀਅਰ ਪੱਤਰਕਾਰ ਜਸਵੀਰ ਸਿੰਘ ਪੱਟੀ ਨੇ ਨਾਮ ਲਿਆ ਜਥੇਦਾਰ ਰਣਜੀਤ ਸਿੰਘ ਗੋਹਰ ਦਾ, ਗਿਆਨੀ ਰਣਜੀਤ ਸਿੰਘ ਗੋਹਰ ਦਾ, ਔਰ ਉਹਦੇ ਨਾਲ ਨਾਲ ਉਹਨਾਂ ਨੇ ਇੱਕ ਹੋਰ ਜ਼ਿਕਰ ਕੀਤਾ ਕਿ ਐਗਜ਼ੈਕਟਿਵ ਕਮੇਟੀ ਉੱਤੇ ਵੀ ਗਾਜ ਡਿੱਗ ਸਕਦੀ ਹੈ, sgpc ਪ੍ਰਧਾਨ ਉੱਤੇ ਵੀ ਗਾਜ ਡਿੱਗ ਸਕਦੀ ਹੈ, ਜਾਂ ਫਿਰ ਉਹ ਲੋਕ ਜਿਨ੍ਹਾਂ ਨੇ ਜਾਂਚ ਦੌਰਾਨ ਜਿਹੜੀ ਕਥਿਤ ਤਿੰਨ ਮੈਂਬਰੀ ਕਮੇਟੀ ਦੀ ਜਾਂਚ ਸੀਗੀ ਉਹਦੇ ਦੌਰਾਨ ਆਪਣੇ ਬਿਆਨ ਦਿੱਤੇ ਨੇ, ਉਹਨਾਂ ਦੇ ਉੱਤੇ ਵੀ ਸਵਾਲ ਖੜੇ ਹੋ ਸਕਦੇ ਆ। ਇੱਥੋਂ ਤੱਕ ਖਬਰਾਂ ਸਾਹਮਣੇ ਆ ਰਹੀਆਂ ਕਿ ਗਿਆਨੀ ਹਰਪ੍ਰੀਤ ਸਿੰਘ ਦੀ ਜਿਹੜੀ ਰਿਸ਼ਤੇ 'ਚ ਸਾਲੀ ਲੱਗਦੀ ਹੈ ਮਹਿਲਾ, ਉਹ ਅਦਾਲਤ ਜਾ ਸਕਦੀ ਹੈ। ਚਰਚਾਵਾਂ ਇੱਥੋਂ ਤੱਕ ਨੇ ਕਿ ਮਹਿਲਾ ਕਮਿਸ਼ਨ ਤੱਕ ਪਹੁੰਚ ਕੀਤੀ ਗਈ ਹੈ, ਭਾਵੇਂ ਉਹ ਸੂਬਾਈ ਪੱਧਰ ਹੋਵੇ ਭਾਵੇਂ ਉਹ ਕੇਂਦਰੀ ਪੱਧਰ ਹੋਵੇ, ਮਹਿਲਾ ਕਮਿਸ਼ਨ ਤੱਕ ਪਹੁੰਚ ਜਿਹੜੀ ਹੈ ਉਹ ਬਣਾਈ ਗਈ ਹੈ ਔਰ ਅੱਗੇ ਵੀ ਬਣਾਈ ਜਾਵੇਗੀ, ਕਹਿੰਦੇ ਸੈਂਟਰ ਲੈਵਲ ਤੱਕ ਵੀ ਪਹੁੰਚ ਬਣਾਈ ਜਾਵੇਗੀ। ਹਾਲਾਤ ਤਣਾਅਪੂਰਵਕ ਹੋ ਸਕਦੇ ਨੇ। ਚਰਚਾਵਾਂ ਤਾਂ ਇੱਥੋਂ ਤੱਕ ਪਹੁੰਚ ਰਹੀਆਂ ਨੇ ਕਿ ਅਦਾਲਤੀ ਸਫ਼ਰ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ ਔਰ ਉਹਦੇ ਵਿੱਚ ਹਰਪਾਲ ਸਿੰਘ ਖਾਰਾ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਦੇ ਵਕੀਲ ਦੱਸੇ ਜਾਂਦੇ ਨੇ, ਉਹਨਾਂ ਦਾ ਵੀ ਜ਼ਿਕਰ ਆ ਰਿਹਾ ਕਿ ਕਥਿਤ ਤੌਰ ਤੇ ਸੂਤਰਾਂ ਮੁਤਾਬਕ ਉਹਨਾਂ ਦੇ ਨਾਂ ਦੇ ਉੱਤੇ ਵੀ ਇੱਕ ਕੇਸ ਜਿਹੜਾ ਉਹ ਪਾਇਆ ਜਾਵੇਗਾ। ਹੁਣ ਪਾਇਆ ਗਿਆ ਜਾਂ ਪਾਇਆ ਜਾਵੇਗਾ ਜਾਂ ਕਦੋਂ ਪਾਇਆ ਜਾਵੇਗਾ ਇਹ ਤਾਂ ਵਕਤ ਦੱਸੇਗਾ, ਪਰ ਫਿਲਹਾਲ ਚਰਚਾਵਾਂ ਜਿਹੜੀਆਂ ਨੇ ਉਹ ਤੇਜ਼ ਹੋ ਰਹੀਆਂ ਨੇ। ਵੀਹ ਸੌ ਸੱਤ ਦਾ ਇੱਕ ਮਾਮਲਾ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਜੁੜਿਆ ਹੋਇਆ, ਜਿਸ ਮਾਮਲੇ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਕਥਿਤ ਤੌਰ ਦੇ ਉੱਤੇ ਜਾਂ ਕਹਿ ਦਈਏ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਉਸ ਕਥਿਤ ਫੇਸਬੁੱਕ ਪੋਸਟ ਦੇ ਵਿੱਚ ਜੋ ਲਿਖਿਆ ਸੀ ਉਸ ਮੁਤਾਬਕ ਸਪਸ਼ਟੀਕਰਨ ਪੇਸ਼ ਕਰ ਦਿੱਤਾ ਗਿਆ ਸੀ। ਇਸ ਤੋਂ ਪਹਿਲਾਂ ਵੀ ਜਾਣਕਾਰੀ ਦਿੱਤੀ ਗਈ ਕਿ ਸਪਸ਼ਟੀਕਰਨ ਪੇਸ਼ ਕਰ ਦਿੱਤਾ ਗਿਆ ਪੰਜ ਪਿਆਰਿਆਂ ਦੇ ਅੱਗੇ ਔਰ ਇਹ ਮਾਮਲਾ ਨਿਬੜ ਗਿਆ ਸੀਗਾ ਬੇਸਿਕਲੀ। ਔਰ ਜੇ ਅਦਾਲਤੀ ਗੱਲ ਵੀ ਕਰੀਏ, ਵਕੀਲ ਹਰਪਾਲ ਸਿੰਘ ਖਾਰਾ ਦਾ ਵੀ ਕਹਿਣਾ ਹੈ ਕਿ ਮਾਮਲਾ ਬਹੁਤ ਦੇਰ ਪਹਿਲਾਂ ਹੀ ਨਿਬੜ ਗਿਆ ਸੀਗਾ, ਪਰ ਇਸ ਨੂੰ ਦੁਬਾਰਾ ਐਸਕੇਲੇਟ ਕੀਤਾ ਗਿਆ ਔਰ ਉਸੇ ਚੀਜ਼ ਦੇ ਆਧਾਰ ਦੇ ਉੱਤੇ ਹੁਣ ਇਹ ਮਸਲਾ ਜਿਹੜਾ ਅਦਾਲਤ ਦੇ ਵਿੱਚ ਵਿਚਾਰਿਆ ਜਾ ਸਕਦਾ। ਹੁਣ ਵੇਖਣ ਵਾਲੀ ਗੱਲ ਹੈ ਕਿ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਕਿਹਦੇ ਕਿਹਦੇ ਦੇ ਖਿਲਾਫ ਕਾਰਵਾਈ ਜਿਹੜੀ ਅਮਲ ਦੇ ਵਿੱਚ ਲਿਆਈ ਜਾਂਦੀ ਹੈ। ਗਿਆਨੀ ਹਰਪ੍ਰੀਤ ਸਿੰਘ ਕੀ ਅਦਾਲਤ ਦਾ ਰੁਖ ਕਰਨਗੇ? ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ one india punjabi ਤੇ।